ਤੁਸੀਂ ਸੁਣ ਰਹੇ ਹੋ ਦਵਿੰਦਰ ਕੌਰ ਦੀ ਸਵੈ ਜੀਵਨੀ ਦਾ ਛੇਵਾਂ ਭਾਗ ਮਾਹੌਲ। ਸਾਡੀ ਗਲੀ ਦਾ ਮਾਹੌਲ ਪੂਰੀ ਤਰ੍ਹਾਂ ਪੰਜਾਬੀ ਸੀ। ਸਾਡੀ ਗਲੀ ਕੀ, ਪੂਰੀ ਪੂਰਾ ਮੁਲਤਾਨੀ ਟਾਂਡਾ ਹੀ ਪੰਜਾਬੀ ਸੀ। ਜਿਹੜੇ ਹਿੰਦੂ ਸਨ ਜਾਂ ਕਿਸੇ ਹੋਰ ਕੌਮ ਦੇ ਸਨ, ਉਹ ਵੀ ਪੰਜਾਬੀ ਹੀ ਬੋਲਦੇ ਸਨ। ਇਵੇਂ ਪੰਜਾਬੀ ਬੋਲਦੇ ਕਿ ਜਿਵੇਂ ਪੰਜਾਬੀ ਵਿੱਚ ਹੀ ਸੋਚਦੇ ਹੋਣ। ਕੁਝ ਮੁਲਤਾਨੀ ਲੋਕ ਵੀ ਮੁਹੱਲੇ ਵਿੱਚ ਰਹਿੰਦੇ ਸਨ। ਅਸਲ ਵਿੱਚ ਮੁਲਤਾਨੀਆਂ ਕਰਕੇ ਤਾਂ ਇਸ ਇਲਾਕੇ ਦਾ ਨਾਂ ਮੁਲਤਾਨੀ ਟਾਂਡਾ ਪਿਆ ਹੋਇਆ ਸੀ। ਉਹ ਆਪਣੇ ਜ਼ਰਾ ਵੱਖਰੇ ਤਰੀਕੇ ਦੀ ਪੰਜਾਬੀ ਬੋਲਦੇ। ਉਹ ਸਧਾਰਨ ਗੱਲਬਾਤ ਕਰਦੇ ਵੀ ਇਸ ਤਰ੍ਹਾਂ ਜਾਪਦਾ ਜਿਵੇਂ ਆਪਸ ਵਿੱਚ ਲੜ ਰਹੇ ਹੋਣ। ਮੈਨੂੰ ਉਹਨਾਂ ਦੀ ਗੱਲਬਾਤ ਸੁਣਨ ਵਿੱਚ ਬੜਾ ਮਜ਼ਾ ਆਉਂਦਾ। ਕਾ ਅਤੇ ਧਾ ਦਾ ਉਚਾਰਨ ਉਹ ਬਿਲਕੁਲ ਵੱਖਰੇ ਅੰਦਾਜ਼ ਵਿੱਚ ਕਰਦੇ। ਹਿੰਦੀ ਅਤੇ ਪੰਜਾਬੀ ਦਾ ਰਲਵਾਂ ਮਿਲਵਾਂ ਜਿਹਾ ਪ੍ਰਭਾਵ ਪੈਂਦਾ। ਉਹਨਾਂ ਦਿਨਾਂ ਵਿੱਚ ਟਰਾਂਜਿਸਟਰ ਨਵੇਂ-ਨਵੇਂ ਆਏ ਸਨ। ਘਰਾਂ ਵਿੱਚ ਤਾਂ ਇਹ ਆਮ ਹੀ ਵੱਜਦੇ, ਪਰ ਲੋਕ ਹੱਥਾਂ ਵਿੱਚ ਫੜੀ ਫਿਰਦੇ। ਜਿਹੜੀ ਵੀ ਗਲੀ ਵਿੱਚ ਲੰਘੇ, ਰੇਡੀਓ ਉੱਪਰ ਚੱਲਦੇ ਗਾਣੇ ਤੁਹਾਡੇ ਕੰਨਾਂ ਵਿੱਚ ਪੈਂਦੇ। ਆਪਣੇ ਮਨਪਸੰਦ ਪ੍ਰੋਗਰਾਮਾਂ ਨੂੰ ਲੋਕ ਉਡੀਕਦੇ ਅਤੇ ਫਿਰ ਸਾਹ ਰੋਕ-ਰੋਕ ਕੇ ਸੁਣਦੇ। ਬੱਚਿਆਂ ਦੇ ਪ੍ਰੋਗਰਾਮ ਵੀ ਹੁੰਦੇ। ਖਾਸ ਤੌਰ 'ਤੇ ਐਤਵਾਰ ਨੂੰ ਛੁੱਟੀ ਹੁੰਦੀ ਤਾਂ ਸਾਰੇ ਲੋਕ ਰੇਡੀਓ ਦੁਆਲੇ ਜੁੜੇ ਰਹਿੰਦੇ। ਪੰਜਾਬੀ ਦੇ ਪ੍ਰੋਗਰਾਮਾਂ ਵਿੱਚ ਆਸਾ ਸਿੰਘ ਮਸਤਾਨਾ, ਸੁਰਿੰਦਰ ਕੌਰ, ਪ੍ਰਕਾਸ਼ ਕੌਰ ਦੇ ਗੀਤ ਵੱਜਦੇ। ਸ਼ਮਸ਼ਾਦ ਬੇਗਮ ਦੀ ਚੀਕਵੀਂ ਜਿਹੀ ਆਵਾਜ਼ ਸਭ ਤੋਂ ਹੀ ਅਲੱਗ ਪਛਾਣੀ ਜਾਂਦੀ ਸੀ। ਅੰਮ੍ਰਿਤਾ ਪ੍ਰੀਤਮ ਵੀ ਇੱਕ ਪ੍ਰੋਗਰਾਮ ਪੇਸ਼ ਕਰਿਆ ਕਰਦੀ ਸੀ, ਜਿਸ ਦਾ ਨਾਂ ਸੀ ਆਵਾਜ਼ ਦੀ ਦੁਨੀਆ ਦੇ ਦੋਸਤੋ। ਇਹ ਪ੍ਰੋਗਰਾਮ ਵੀ ਬਹੁਤ ਹਰਮਨ ਪਿਆਰਾ ਸੀ। ਲੋਕ ਸੁਣਦੇ ਪ੍ਰੋਗਰਾਮ ਸੁਣਦੇ ਹੀ ਨਹੀਂ ਸਨ, ਬਲਕਿ ਉਹਨਾਂ ਬਾਰੇ ਗੱਲਾਂ ਵੀ ਕਰਦੇ ਅਤੇ ਫਿਰ ਉਹਨਾਂ ਨਾਲ ਉਹਨਾਂ ਦੀ ਬਹੁਤ ਉਤਸੁਕਤਾ ਨਾਲ ਉਡੀਕ ਕਰਦੇ। ਮੈਂ ਇਹਨਾਂ ਪ੍ਰੋਗਰਾਮਾਂ ਨੂੰ ਬੜੇ ਧਿਆਨ ਨਾਲ ਅਤੇ ਸ਼ੌਂਕ ਨਾਲ ਸੁਣਦੀ। ਸੁਰਿੰਦਰ ਕੌਰ, ਪ੍ਰਕਾਸ਼ ਕੌਰ ਦੇ ਗਾਣਿਆਂ ਨੂੰ ਆਪ ਵੀ ਗੁਣਗੁਣਾਉਣ ਦੀ ਕੋਸ਼ਿਸ਼ ਕਰਦੀ। ਸਾਡੀ ਗਲੀ ਦੀ ਸਵੇਰ ਵਿਵਿਧ ਭਾਰਤੀ ਦੀ ਧੁਨ ਨਾਲ ਸ਼ੁਰੂ ਹੁੰਦੀ, ਪਰ ਲੋਕ ਬਹੁਤ ਪਹਿਲਾਂ ਦੇ ਉੱਠ ਗਏ ਹੁੰਦੇ। ਗੁਰਦੁਆਰੇ ਜਾਣ ਵੇਲੇ ਤਾਂ ਤੜਕੇ ਸਾਰੇ ਹੀ ਉੱਠ ਖੜ੍ਹਦੇ। ਬਲਗਾ ਸਾਹਿਬ ਬੰਗਲਾ ਸਾਹਿਬ ਅਤੇ ਸੀਸਗੰਜ ਭਾਵੇਂ ਬਹੁਤ ਜ਼ਿਆਦਾ ਦੂਰ ਨਹੀਂ ਸਨ, ਪਰ ਉਸ ਤੋਂ ਵੀ ਬਹੁਤ ਨੇੜੇ ਗਲੀ ਨੰਬਰ ਤਿੰਨ ਵਿੱਚ ਵੀ ਲੋਕਲ ਗੁਰਦੁਆਰਾ ਸੀ। ਸਾਡੀ ਗਲੀ ਦੇ ਬਹੁਤੇ ਲੋਕ ਉੱਥੇ ਹੀ ਜਾਂਦੇ ਸਨ। ਸਵੇਰੇ ਉੱਠਦੇ ਹੀ ਲੋਕ ਗਲੀ ਵਿੱਚ ਡਾਹੇ ਮੰਜੇ ਚੁੱਕ ਅੰਦਰ ਅੰਦਰ ਜਾਂਦੇ ਜਾਂ ਮੰਜੇ ਖੜ੍ਹੇ ਕਰਕੇ ਬੱਚਿਆਂ ਨੂੰ ਸਰਕਾਰੀ ਨਾਲੀਆਂ ਉੱਪਰ ਟੋਇਲਟ ਬਿਠਾ ਦਿੰਦੇ। ਜਦ ਤੱਕ ਅੰਦਰੀ ਟੋਇਲਟਾਂ ਨਹੀਂ ਸਨ ਬਣੀਆਂ ਤਾਂ ਲੋਕ, ਖਾਸ ਤੌਰ 'ਤੇ ਬੱਚੇ, ਸਰਕਾਰੀ ਨਾਲੀਆਂ ਉੱਪਰ ਹੀ ਬੈਠਦੇ ਸਨ। ਵੱਡੀ ਸਰਕਾਰੀ ਟੋਇਲਟਾਂ ਵਿੱਚ ਹੀ ਜਾਂਦੇ ਸਨ। ਫਿਰ ਭੰਗੀ ਆ ਕੇ ਸਫਾਈਆਂ ਕਰਨ ਲੱਗਦੇ। ਬੱਚੇ ਤਿਆਰ ਹੋ ਕੇ ਸਕੂਲਾਂ ਨੂੰ ਤੁਰ ਜਾਂਦੇ। ਕੰਮਾਂ ਵਾਲੇ ਕੰਮੀਂ ਚਲੇ ਜਾਂਦੇ। ਉਸ ਤੋਂ ਬਾਅਦ ਫੇਰੀਆਂ ਵਾਲੇ ਆ ਜਾਂਦੇ। ਕਦੇ ਸਬਜ਼ੀ ਵਾਲਾ ਆ ਰਿਹਾ ਹੁੰਦਾ ਅਤੇ ਕਦੇ ਅਖਬਾਰਾਂ ਦੀ ਰੱਦੀ ਲੈਣ ਵਾਲਾ। ਕਦੇ ਕੋਈ ਸਿੰਗੀਆਂ ਲਾਉਣ ਵਾਲਾ ਆ ਰਿਹਾ ਹੁੰਦਾ ਅਤੇ ਕਦੇ ਕੋਈ ਭਾਂਡਿਆਂ ਜਾਂ ਕਿਸੇ ਹੋਰ ਚੀਜ਼ ਨੂੰ ਵੇਚਣ ਵਾਲਾ। ਗਲੀ ਵਿੱਚ ਵਾਹਵਾ ਚਹਿਲ ਪਹਿਲ ਹੁੰਦੀ। ਘਰਾਂ ਦੇ ਕੰਮਾਂ ਕਾਰਾਂ ਤੋਂ ਵਿਹਲੀਆਂ ਹੋ ਕੇ ਔਰਤਾਂ ਇੱਕ ਥਾਂ ਇਕੱਠੀਆਂ ਹੋ ਕੇ ਮੁਹੱਲੇ ਭਰ ਦੀਆਂ ਚੁਗਲੀਆਂ ਕਰ ਮਾਰਦੀਆਂ। ਸਰਦੀਆਂ ਨੂੰ ਗਲੀ ਵਿੱਚ ਮੰਜਾ ਮੰਜੀਆਂ ਡਾਹ ਟੋਲੀਆਂ ਵਿੱਚ ਬਹਿ ਕੇ ਧੁੱਪ ਸੇਕਦੀਆਂ ਅਤੇ ਗਰਮੀਆਂ ਨੂੰ ਕਿਸੇ ਛਾਂ ਦਾ ਆਸਰਾ ਲੱਭ ਲੈਂਦੀਆਂ। ਪਿੰਡਾਂ ਵਾਂਗ ਬਹੁਤੇ ਦਰੱਖਤ ਤਾਂ ਤਾਂ ਹੈ ਨਹੀਂ ਸਨ, ਪਰ ਮਾਹੌਲ ਸਾਰਾ ਪੇਂਡੂ ਹੀ ਸੀ। ਤਰਕਾਲਾਂ ਨੂੰ ਬੱਚੇ ਸਕੂਲਾਂ ਤੋਂ ਮੁੜਨ ਲੱਗਦੇ। ਕੰਮੀਂ ਗਏ ਲੋਕ ਵੀ ਪਰਤਦੇ। ਰਸੋਈਆਂ ਵਿੱਚ ਮਾਂਹਾਂ ਦੀਆਂ ਦਾਲਾਂ ਦੇ ਪਤੀਲੇ ਰਿੱਝਣ ਲੱਗਦੇ। ਤੁੜਕਿਆਂ ਦੀ ਖੁਸ਼ਬੂ ਨਾਲ ਸਾਰਾ ਮੁਹੱਲਾ ਹੀ ਟਹਿਕ ਉੱਠਦਾ। ਲੋਕ ਉੱਚੀ-ਉੱਚੀ ਗੱਲਾਂ ਕਰਦੇ ਸਨ। ਰੇਡੀਓ ਵੱਜ ਰਹੇ ਹੁੰਦੇ। ਸਾਰਾ ਮਾਹੌਲ ਸੁਹਾਵਣਾ ਜਿਹਾ ਬਣ ਗਿਆ ਹੁੰਦਾ। ਰੋਟੀ ਪਾਣੀ ਕਰਕੇ ਲੋਕ ਗਲੀ ਵਿੱਚ ਮੰਜੇ ਡਾਹ ਲੈਂਦੇ ਅਤੇ ਗਈ ਰਾਤ ਤੱਕ ਗੱਲਾਂ ਕਰਦੇ ਰਹਿੰਦੇ। ਘਰਾਂ ਦੇ ਮਰਦ ਤਾਂ ਆਮ ਤੌਰ 'ਤੇ ਗਲੀ ਵਿੱਚ ਹੀ ਸੌਂਦੇ, ਪਰ ਕਈ ਘਰਾਂ ਦੀਆਂ ਔਰਤਾਂ, ਬੱਚੇ ਵੀ ਬਾਹਰ ਸੌਂਦੇ।
ਮੇਰੇ ਪਿਤਾ ਘਰ ਨਹੀਂ ਸਨ ਰਹਿੰਦੇ, ਉਹ ਸੰਢੌਰੇ ਸਨ। ਉਹਨਾਂ ਦਿਨਾਂ ਵਿੱਚ ਅਚਾਨਕ ਤਾਰ ਆਈ ਕਿ ਉਹਨਾਂ ਦਾ ਐਕਸੀਡੈਂਟ ਹੋ ਗਿਆ ਹੈ। ਉਹ ਇੱਕ ਉਹ ਇਹ ਉਹ ਇਹ ਕਿ ਐਤਵਾਰ ਵਾਲੇ ਦਿਨ ਉਹਨਾਂ ਨੇ ਕਿਸੇ ਕਿਸੇ ਨਹਾ ਕੇ ਵਾਲ ਖਿਲਾਰੇ ਹੋਏ ਸਨ। ਉੱਥੇ ਉਹਨਾਂ ਦੇ ਕੰਮ ਆਰੇ ਉੱਪਰ ਸੀ। ਉਸ ਦਿਨ ਵੀ ਅਚਾਨਕ ਉਹਨਾਂ ਨੂੰ ਕੁਝ ਚੀਰਨਾ ਪੈ ਗਿਆ। ਵਾਲਾਂ ਦਾ ਉਹਨਾਂ ਨੂੰ ਖਿਆਲ ਹੀ ਨਾ ਰਿਹਾ ਅਤੇ ਉਹ ਉਹਨਾਂ ਦੇ ਵਾਲ ਆਰੇ ਵਿੱਚ ਆ ਗਏ। ਇਹ ਤਾਂ ਉਹਨਾਂ ਨੇ ਜ਼ੋਰ ਲਾ ਕੇ ਸਿਰ ਪਿੱਛੇ ਨੂੰ ਖਿੱਚ ਲਿਆ ਅਤੇ ਬਚ ਗਏ, ਨਹੀਂ ਤਾਂ ਉਹਨਾਂ ਦਾ ਸਿਰ ਹੀ ਕੱਟਿਆ ਜਾਣਾ ਸੀ। ਉਹਨਾਂ ਦੀ ਜਾਨ ਤਾਂ ਬਚ ਗਈ, ਪਰ ਸਿਰ ਦੀ ਖੋਪੜੀ ਪੱਟੀ ਗਈ। ਇਵੇਂ ਬਚਾਅ ਕਰਦਿਆਂ ਹੋਰ ਵੀ ਸੱਟਾਂ ਲੱਗ ਗਈਆਂ। ਮੇਰੀ ਮਾਂ ਖਬਰ ਸੁਣਦਿਆਂ ਸਾਰ ਉਨੀ ਪੈਰੀਂ ਸੰਢੌਰੇ ਚਲੀ ਗਈ ਅਤੇ ਸੱਟ ਇੰਨੀ ਜ਼ਿਆਦਾ ਸੀ ਕਿ ਉਸ ਨੂੰ ਠੀਕ ਹੋਣ ਵਿੱਚ ਇੰਨਾ ਸਮਾਂ ਲੱਗ ਜਾਣਾ ਸੀ ਕਿ ਉਹ ਪਾਪਾ ਜੀ ਨੂੰ ਦਿੱਲੀ ਨਾਲ ਹੀ ਲੈ ਆਈ। ਉਹਨਾਂ ਨੂੰ ਸਿਹਤਮੰਦ ਹੁੰਦਿਆਂ ਕਾਫੀ ਦੇਰ ਲੱਗ ਗਈ। ਹੌਲੀ ਹੌਲੀ ਜਦੋਂ ਕੰਮ ਕਰਨ ਯੋਗ ਹੋਏ ਤਾਂ ਉਹਨਾਂ ਨੇ ਉਹਨਾਂ ਨੇ ਦਿੱਲੀ ਦਿੱਲੀ ਹੀ ਜਮਨਾ ਪਾਰ ਕੋਈ ਨੌਕਰੀ ਕਰ ਲਈ। ਇਵੇਂ ਹੁਣ ਪਾਪਾ ਜੀ ਵੀ ਦਿੱਲੀ ਰਹਿਣ ਲੱਗ ਪਏ। ਦਿੱਲੀ ਵਾਲੇ ਮਾਹੌਲ ਵਿੱਚ ਹੁਣ ਉਹ ਵੀ ਸ਼ਾਮਲ ਸਨ। ਮੈਨੂੰ ਉਹਨਾਂ ਦਾ ਘਰ ਵਿੱਚ ਰਹਿਣਾ ਬਹੁਤ ਚੰਗਾ ਲੱਗਦਾ। ਮੈਨੂੰ ਉਹਨਾਂ ਦਾ ਨਾਲ ਖਾਸ ਪਿਆਰ ਸੀ। ਉਹ ਵੀ ਮੇਰਾ ਬਹੁਤ ਮੋਹ ਕਰਦੇ ਸਨ। ਮੈਨੂੰ ਯਾਦ ਹੈ ਕਿ ਪਾਪਾ ਜੀ ਨੂੰ ਪੰਜਾਬੀ ਫਿਲਮਾਂ ਦੇਖਣ ਦਾ ਬੜਾ ਸ਼ੌਂਕ ਸੀ। ਪਹਾੜਗੰਜ ਮੇਨ ਬਾਜ਼ਾਰ ਵਿੱਚ ਇੱਕ ਇੰਪੀਰੀਅਲ ਸਿਨੇਮਾ ਹੁੰਦਾ ਸੀ, ਜੋ ਅੱਜ ਵੀ ਹੈ। ਉੱਥੇ ਜਦੋਂ ਵੀ ਕੋਈ ਪੰਜਾਬੀ ਫਿਲਮ ਲੱਗਦੀ, ਪਾਪਾ ਜੀ ਮੈਨੂੰ ਅਤੇ ਕਾਕੇ ਨੂੰ ਜ਼ਰੂਰ ਦਿਖਾਉਣ ਲੈ ਜਾਂਦੇ। ਮੈਨੂੰ ਜੀਜਾ ਜੀ, ਦੋ ਲੱਛੀਆਂ ਆਦਿ ਕੁਝ ਫਿਲਮਾਂ ਯਾਦ ਹਨ, ਜਿਨ੍ਹਾਂ ਵਿੱਚ ਆਮ ਤੌਰ 'ਤੇ ਹੀਰੋਇਨ ਨਿਸ਼ੀ ਹੁੰਦੀ ਸੀ ਅਤੇ ਇੱਕ ਕਮੇਡੀਅਨ ਗੋਪਾਲ ਸਹਿਗਲ ਹੁੰਦਾ ਸੀ। ਇਹਨਾਂ ਫਿਲਮਾਂ ਵਿੱਚ ਹੀ ਕਈ ਗਾਣੇ ਸ਼ਮਸ਼ਾਦ ਬੇਗਮ ਦੇ ਗਾਏ ਹੁੰਦੇ ਸਨ। ਪਾਪਾ ਜੀ ਦੇ ਘਰ ਆ ਜਾਣ ਨਾਲ ਸਾਡਾ ਨਵਾਂ ਰੂਟੀਨ ਸ਼ੁਰੂ ਹੋ ਗਿਆ। ਅਸੀਂ ਸਾਰੇ ਸ਼ਾਮ ਨੂੰ ਗਲੀ ਨੰਬਰ ਤਿੰਨ ਵਾਲੇ ਗੁਰਦੁਆਰੇ ਚਲੇ ਜਾਂਦੇ। ਮੇਰੀ ਵੱਡੀ ਭੈਣ ਸਿੰਦਰ ਗੁਰਦੁਆਰੇ ਕੀਰਤਨ ਕਰਦੀ ਅਤੇ ਨਾਲ ਹਾਰਮੋਨੀਅਮ ਵਜਾਉਂਦੀ। ਪਾਪਾ ਜੀ ਜੋੜੀ ਵਜਾਉਂਦੇ। ਮੈਂ ਉਹਨਾਂ ਦੇ ਨਾਲ ਬੈਠ ਕੇ ਭੈਣ ਦੀ ਸੁਰ ਨਾਲ ਸੁਰ ਮਿਲਾ ਰਹੀ ਹੁੰਦੀ। ਇਹ ਰੂਟੀਨ ਕਾਫੀ ਦੇਰ ਤੱਕ ਚੱਲਦਾ ਰਿਹਾ। ਫਿਰ ਸਾਡਾ ਇੱਕ ਰਿਸ਼ਤੇਦਾਰ ਦਵਿੰਦਰ ਸਿੰਘ ਮਿਊਜ਼ਿਕ ਦੀ ਐਮ ਏ ਕਰਕੇ ਆ ਗਿਆ। ਹੁਣ ਉਹ ਵੀ ਗੁਰਦੁਆਰੇ ਜਾ ਕੇ ਕੀਰਤਨ ਕਰਨ ਲੱਗਿਆ ਸੀ। ਹਾਰਮੋਨੀਅਮ ਵੀ ਉਹੀ ਵਜਾਉਂਦਾ। ਜੋੜੀ ਦੀ ਥਾਂ ਹੁਣ ਭੈਣ ਢੋਲਕੀ ਵਜਾਉਣ ਲੱਗ ਪਈ ਸੀ ਅਤੇ ਭੈਣ ਦੇ ਸਾਹਮਣੇ ਢੋਲਕੀ ਨਾਲ ਜੁੜ ਕੇ ਬੈਠ ਕੇ ਰੋੜਾ ਵਜਾਉਂਦੀ ਮੈਂ। ਗੁਰਪੁਰਬ ਆਉਂਦੇ ਤਾਂ ਪਾਠ ਖੁੱਲ੍ਹ ਜਾਂਦੇ, ਰੌਲਾਂ ਲੱਗਦੀਆਂ। ਮੈਂ ਪਾਠ ਬਹੁਤ ਸੋਹਣਾ ਕਰ ਲੈਂਦੀ ਸਾਂ। ਬਾਣੀ ਨੂੰ ਮੈਂ ਸਹੀ ਸੁਰਾਂ ਵਿੱਚ ਪੜ੍ਹਦੀ। ਮੈਂ ਇਕੱਲੀ ਹੀ ਨਹੀਂ, ਮੁਹੱਲੇ ਦੀਆਂ ਹੋਰ ਕੁੜੀਆਂ ਨੂੰ ਵੀ ਰੌਲਾਂ ਲਾਉਂਦੀਆਂ। ਲੋਕਲ ਗੁਰਦੁਆਰੇ ਵਿੱਚ ਗੁਰਪੁਰਬ ਮਨਾਏ ਜਾਂਦੇ ਸਨ। ਗੁਰਪੁਰਬ ਉੱਪਰ ਰਾਗੀਆਂ ਤੋਂ ਇਲਾਵਾ ਕਵਾਲ ਕਵਾਲੀਆਂ ਰਾਹੀਂ ਵੀ ਸ਼ਬਦ ਗਾਇਨ ਕਰਦੇ, ਹੋਰ ਗਾਇਕ ਵੀ ਆਉਂਦੇ, ਕਵੀ ਦਰਬਾਰ ਵੀ ਲੱਗਦੇ। ਪ੍ਰੀਤਮ ਸਿੰਘ ਕਾਸਦ, ਬਰਕਤ ਰਾਮ ਬਰਕਤ, ਬਲਵੰਤ ਸਿੰਘ ਨਿਰਵੈਰ ਵਰਗੇ ਕਵੀ ਆ ਕੇ ਕਵਿਤਾਵਾਂ ਪੜ੍ਹਦੇ। ਕਈ ਮੁਸਲਮਾਨ ਕਵਾਲ ਵੀ ਗੁਰੂਆਂ ਦੇ ਜੀਵਨ ਉੱਪਰ ਕਵਾਲੀਆਂ ਦਾ ਗਾਇਨ ਕਰਦੇ। ਮਾਹੌਲ ਬਹੁਤ ਹੀ ਖੁਸ਼ਗਵਾਰ ਹੁੰਦਾ। ਮੇਰੇ ਉੱਪਰ ਇਸ ਸਾਰੇ ਦਾ ਬਹੁਤ ਡੂੰਘਾ ਅਸਰ ਪੈ ਰਿਹਾ ਸੀ। ਮੈਂ ਆਪ ਵੀ ਇਹਨਾਂ ਗੁਰਪੁਰਬਾਂ ਵਿੱਚ ਕੀਰਤਨ ਕਰਦੀ। ਸਿਰਫ ਇਹੀ ਨਹੀਂ, ਪੂਰੇ ਮੁਹੱਲੇ ਵਿੱਚ ਗੁਰਪੁਰਬਾਂ ਤੋਂ ਇਲਾਵਾ ਦੁਸਹਿਰੇ ਅਤੇ ਦੀਵਾਲੀਆਂ, ਹੋਲੀਆਂ ਅਤੇ ਲੋਹੜੀਆਂ ਵੀ ਬੜੀ ਧੂਮ-ਧਾਮ ਨਾਲ ਮਨਾਈਆਂ ਜਾਂਦੀਆਂ। ਮੈਨੂੰ ਯਾਦ ਹੈ ਕਿ ਦੁਸਹਿਰੇ ਦੇ ਦਿਨਾਂ ਵਿੱਚ ਮੁਹੱਲਿਆਂ ਵਿੱਚ ਹੋਣ ਵਾਲੀ ਰਾਮਲੀਲਾ ਅਸੀਂ ਖਾਸ ਸ਼ੌਂਕ ਨਾਲ ਵੇਖਣ ਜਾਂਦੇ। ਭਾਵੇਂ ਹਰ ਮੁਹੱਲੇ ਵਿੱਚ ਆਪੋ ਆਪਣੀ ਰਾਮਲੀਲਾ ਹੁੰਦੀ ਸੀ, ਲੇਕਿਨ ਵੱਡੀ ਰਾਮਲੀਲਾ ਰਾਮਲੀਲਾ ਗਰਾਊਂਡ ਵਿੱਚ ਹੁੰਦੀ। ਅਸੀਂ ਘੱਟੋ ਘੱਟ ਇੱਕ ਵਾਰ ਜ਼ਰੂਰ ਰਾਮਲੀਲਾ ਗਰਾਊਂਡ ਵਿੱਚ ਹੋਣ ਵਾਲੀ ਰਾਮਲੀਲਾ ਵੇਖਣ ਜਾਂਦੇ। ਇਸ ਤੋਂ ਬਾਅਦ ਦੀਵਾਲੀ ਦੀਆਂ ਰੌਸ਼ਨੀਆਂ ਵਾਲੀ ਰੌਣਕ ਵਿੱਚ ਆ ਵੀ ਅਸੀਂ ਪੂਰੀ ਤਰ੍ਹਾਂ ਸ਼ਾਮਲ ਹੁੰਦੇ। ਇਸ ਤਰ੍ਹਾਂ ਭਾਰਤੀ ਵਿਰਸਾ ਸਿਰਫ ਕਿਤਾਬਾਂ ਵਿੱਚ ਹੀ ਨਹੀਂ, ਸਗੋਂ ਪਹਾੜਗੰਜ ਦੇ ਸਮੁੱਚੇ ਮਾਹੌਲ ਵਿੱਚ ਹੀ ਝਲਕਦਾ ਸੀ ਅਤੇ ਹਰ ਕੋਈ ਸਹਿਜ ਨਾਲ ਹੀ ਇਸ ਵਿਰਸੇ ਦਾ ਹਿੱਸਾ ਬਣ ਜਾਂਦਾ ਸੀ।
ਹੋਲੀਆਂ ਦੇ ਨੇੜੇ ਗਲੀਆਂ ਵਿੱਚ ਸਾਂਗ ਬਣ ਕੇ ਆਉਂਦੇ ਤੇ ਅਕਸਰ ਕ੍ਰਿਸ਼ਨ ਦੇ ਜੀਵਨ ਦੀਆਂ ਘਟਨਾਵਾਂ ਨੂੰ ਗੀਤਾਂ ਰਾਹੀਂ ਸੰਵਾਦ ਦੀ ਸ਼ਕਲ ਵਿੱਚ ਪੇਸ਼ ਕੀਤਾ ਜਾਂਦਾ। ਅਸੀਂ ਬੱਚੇ ਆਪਣੇ ਘਰ ਦੀਆਂ ਛੱਤਾਂ 'ਤੇ ਚੜ੍ਹ ਕੇ ਇਹਨਾਂ ਸਾਂਗਾਂ ਨੂੰ ਵੇਖਦੇ। ਕ੍ਰਿਸ਼ਨ ਰਾਧਾ ਬਣੀ ਜੋੜੀ ਦੇ ਸੰਗੀਤ ਸੰਵਾਦ ਦੀਆਂ ਕੁਝ ਸਤਰਾਂ ਹਾਲੇ ਵੀ ਮੈਨੂੰ ਯਾਦ ਹਨ, ਜੋ ਇਸ ਪ੍ਰਕਾਰ ਹਨ। ਰਾਧਾ: ਮੇਰੀ ਮਟਕੀ ਛਿੱਕੇ ਤੋਂ ਉਤਾਰਤੀ ਉਤਾਰੀ ਤੇ ਦੁੱਧ ਦਹੀਂ ਸਾਰਾ ਰੋੜ੍ਹਿਆ, ਵੇ ਸ਼ਾਮ ਤੂੰ ਦੁੱਧ ਦਹੀਂ ਸਾਰਾ ਰੋੜ੍ਹਿਆ। ਕ੍ਰਿਸ਼ਨ: ਮੈਂ ਨਾ ਖਾਧਾ ਨੀ ਦੁੱਧ ਦਹੀਂ ਤੇਰਾ, ਕਿ ਛੋੜ ਮੈਨੂੰ ਘਰ ਜਾਣ ਦੇ, ਨੀ ਰਾਧਾ ਤੂੰ ਛੋੜ ਮੈਨੂੰ ਘਰ ਜਾਣ ਦੇ। ਇਸ ਤੋਂ ਇਲਾਵਾ ਹੋਲੀਆਂ ਦੇ ਦਿਨਾਂ ਵਿੱਚ ਮੁਹੱਲਿਆਂ ਵਿੱਚ ਮਹਾਂਭਾਰਤ ਵਿੱਚੋਂ ਕਥਾਵਾਂ ਵੀ ਕਰਵਾਈਆਂ ਜਾਂਦੀਆਂ। ਇਹ ਕਥਾਵਾਂ ਰਾਤ ਦੀ ਰੋਟੀ ਤੋਂ ਬਾਅਦ ਅਰਥਾਤ ਸੱਤ ਜਾਂ ਅੱਠ ਵਜੇ ਸ਼ੁਰੂ ਹੁੰਦੀਆਂ। ਮੈਂ ਆਪਣੀ ਗਲੀ ਦੀਆਂ ਕੁੜੀਆਂ ਨਾਲ ਜ਼ਰੂਰ ਇਹ ਕਥਾ ਸੁਣਨ ਜਾਂਦੀ। ਇਹ ਕਥਾ ਸਾਰੀ ਸਾਰੀ ਰਾਤ ਚੱਲਦੀ, ਇਸ ਲਈ ਲੋਕ ਆਪਣੇ ਨਾਲ ਖਾਣ ਦਾ ਸਮਾਨ ਜ਼ਰੂਰ ਲੈ ਜਾਂਦੇ। ਚਾਹੇ ਉੱਥੇ ਚਾਹ ਉੱਥੇ ਹੀ ਮਿਲਦੀ ਸੀ। ਇਹਨਾਂ ਦਿਨਾਂ ਦੀ ਮੈਨੂੰ ਇੱਕ ਘਟਨਾ ਯਾਦ ਹੈ। ਮੈਨੂੰ ਆਲੂਆਂ ਦੇ ਮਿਰਚਾਂ ਵਾਲੇ ਚਿਪਸ ਬੜੇ ਚੰਗੇ ਲੱਗਦੇ ਸਨ। ਇੱਕ ਦਿਨ ਮੈਂ ਇਸ ਨੂੰ ਖਰੀਦਣ ਲਈ ਬੀਜੀ ਦੇ ਰਸੋਈ ਵਿੱਚ ਕਟੋਰੀ ਵਿੱਚ ਰੱਖੇ ਪੈਸਿਆਂ ਵਿੱਚੋਂ ਦੋ ਦੁਆਨੀਆਂ ਚੁਰਾ ਲਈਆਂ ਸਨ। ਅਗਲੇ ਦਿਨ ਹੀ ਮੇਰੀ ਮਾਤਾ ਨੂੰ ਪਤਾ ਲੱਗ ਗਿਆ ਸੀ। ਮੇਰੇ ਮਾਂ ਪਾਪਾ ਜੀ ਨੂੰ ਇਹ ਪਤਾ ਲੱਗਣ 'ਤੇ ਉਹਨਾਂ ਕਿਸ ਤਰ੍ਹਾਂ ਮੈਨੂੰ ਇੰਨੇ ਜ਼ੋਰ ਦਾ ਥੱਪੜ ਮਾਰਿਆ ਸੀ ਕਿ ਮੇਰੇ ਹੋਸ਼ ਭੁੱਲ ਗਏ। ਜਿਸ ਦਿਨ ਪਾਪਾ ਜੀ ਨੂੰ ਪਤਾ ਲੱਗਾ, ਉਸ ਰਾਤ ਮੈਂ ਉਹਨਾਂ ਤੋਂ ਬਚਣ ਲਈ ਕਥਾ ਸੁਣਨ ਗਈ। ਦੇਰ ਰਾਤ ਤੱਕ ਨਹੀਂ ਸਾਂ ਮੁੜੀ। ਜਦ ਸੋਚਿਆ ਪਾਪਾ ਜੀ ਸੌਂ ਗਏ ਹੋਣਗੇ, ਮੈਂ ਚੁਪਕੇ 'ਚ ਆ ਕੇ ਗਲੀ ਵਿੱਚ ਡਾਹੀ ਹੋਈ ਮੰਜੀ 'ਤੇ ਸੌਂ ਗਈ ਸਾਂ। ਪਾਪਾ ਜੀ ਨੇ ਤੜਕੇ ਹੀ ਮੈਨੂੰ ਅੰਦਰ ਲਿਜਾ ਕੇ ਠਾਹ ਕਰਦਾ ਥੱਪੜ ਮੇਰੇ ਮੂੰਹ 'ਤੇ ਜੜ ਦਿੱਤਾ ਸੀ। ਮੇਰਾ ਕਸੂਰ ਸੀ, ਇਸ ਲਈ ਮੈਂ ਥੱਪੜ ਚੁੱਪਚਾਪ ਕਰਕੇ ਖਾ ਲਿਆ। ਇਹ ਪਾਪਾ ਜੀ ਦਾ ਮੇਰੀ ਜ਼ਿੰਦਗੀ ਦਾ ਪਹਿਲਾ ਅਤੇ ਆਖਰੀ ਥੱਪੜ ਸੀ, ਜਿਸ ਨੇ ਮੇਰੀ ਚੋਰੀ ਕਰਨ ਦੀ ਘਟਨਾ ਨੂੰ ਇੰਨੇ ਡਰ ਵਿੱਚ ਬਦਲ ਦਿੱਤਾ ਸੀ ਕਿ ਸਾਰੀ ਉਮਰ ਮੈਂ ਚੋਰੀ ਚੋਰੀ ਕਰਨ ਦਾ ਖਿਆਲ ਵੀ ਭੁੱਲ ਗਈ ਸਾਂ। ਅਜੇ ਬਚਪਨ ਵਿੱਚ ਜਦੋਂ ਬਚਪਨ ਵਿੱਚ ਹੋਲੀਆਂ ਦੇ ਦਿਨਾਂ ਵਿੱਚ ਹੋਣ ਵਾਲੀ ਕਥਾ ਨੂੰ ਯਾਦ ਕਰਦੀ ਹਾਂ ਤਾਂ ਪਾਪਾ ਜੀ ਦਾ ਥੱਪੜ ਯਾਦ ਆ ਜਾਂਦਾ ਹੈ। ਹੋਲੀਆਂ ਵਿੱਚ ਭਾਵੇਂ ਬੜੀਆਂ ਰੌਣਕਾਂ ਲੱਗਦੀਆਂ, ਗਲੀ ਦੇ ਲੋਕ ਇੱਕ ਦੂਜੇ ਨੂੰ ਰੰਗ ਲਾਉਂਦੇ, ਪਰ ਮੇਰੀ ਭਾਬੋ ਜੀ ਨੂੰ ਹੋਲੀਆਂ ਤੋਂ ਬੜੀ ਨਫ਼ਰਤ ਸੀ। ਹੋਲੀਆਂ ਦੇ ਦਿਨਾਂ ਵਿੱਚ ਉਹ ਬਾਹਰਲਾ ਦਰਵਾਜ਼ਾ ਬੰਦ ਕਰ ਦਿੰਦੇ ਅਤੇ ਮੇਰੀਆਂ ਸਹੇਲੀਆਂ ਦੇ ਖੜਕਾਉਣ 'ਤੇ ਵੀ ਨਾ ਖੋਲ੍ਹਦੇ, ਬਲਕਿ ਉਹਨਾਂ ਨੂੰ ਇੰਨੀ ਡਾਂਟ ਮਾਰਦੇ ਕਿ ਉਹ ਮੁੜ ਆਉਣ ਦੀ ਹਿੰਮਤ ਨਾ ਕਰਦੀਆਂ। ਇਸ ਤਰ੍ਹਾਂ ਬਚਪਨ ਵਿੱਚ ਹੋਲੀ ਨਾ ਖੇਡਣ ਦੀ ਇਜਾਜ਼ਤ ਮੇਰੀ ਜ਼ਿੰਦਗੀ ਦੀ ਪੱਕੀ ਆਦਤ ਬਣ ਗਈ। ਹੁਣ ਵੀ ਮੈਨੂੰ ਹੋਲੀਆਂ ਦੇ ਦਿਨਾਂ ਵਿੱਚ ਬਾਹਰ ਜਾਣ ਤੋਂ ਡਰ ਲੱਗਦਾ ਹੈ। ਇਹਨਾਂ ਸਾਰੇ ਤਿਉਹਾਰਾਂ ਦੀ ਇੱਕ ਖਾਸ ਗੱਲ ਇਹ ਸੀ ਕਿ ਸਾਰੇ ਪੰਜਾਬੀ ਭਾਸ਼ਾ ਵਿੱਚ ਮਨਾਏ ਜਾਂਦੇ ਸਨ। ਸਾਰਾ ਪਹਾੜਗੰਜ ਉਸ ਵੇਲੇ ਪੰਜਾਬੀ ਹੀ ਬੋਲਦਾ ਸੀ। ਇੱਥੋਂ ਤੱਕ ਕਿ ਰਾਮ ਮੁਹੱਲੇ ਦੀ ਰਾਮਲੀਲਾ ਪੰਜਾਬੀ ਭਾਸ਼ਾ ਵਿੱਚ ਹੀ ਖੇਡੀ ਜਾਂਦੀ। ਗੱਲ ਕੀ, ਉਹਨਾਂ ਦਿਨਾਂ ਵਿੱਚ ਭਾਵੇਂ ਕੋਈ ਮਜ਼ਹਬ ਸੀ, ਹਰ ਕੋਈ ਪੰਜਾਬੀ ਹੀ ਬੋਲਦਾ ਸੀ। ਮੈਂ ਮਿਡਲ ਕਰਕੇ ਹਾਇਰ ਸੈਕੰਡਰੀ ਸਕੂਲ ਵਿੱਚ ਪਹੁੰਚ ਗਈ ਸਾਂ। ਸਹਿਜੇ ਹੀ ਨੌਵੀਂ ਪਾਸ ਕਰ ਲਈ ਅਤੇ ਦਸਵੀਂ 'ਚ ਹੋ ਗਈ। ਇਸ ਇੱਥੇ ਮੈਂ ਆਪਣੇ ਉਸ ਪੰਜਾਬੀ ਦੀ ਟੀਚਰ ਸੋਮਾਵਤੀ ਨੂੰ ਬਹੁਤ ਮਿਸ ਕਰਨ ਲੱਗੀ, ਜਿਸ ਤੋਂ ਮੈਂ ਪੰਜਾਬੀ ਕਵਿਤਾ ਨੂੰ ਸਹੀ ਅਰਥਾਂ ਵਿੱਚ ਸਮੇਤ ਸਿੱਖ ਸਮਝਣਾ ਅਤੇ ਸਿੱਖਿਆ ਸੀ। ਸੋਮਾਵਤੀ ਕਾ ਕੋਲ ਕੇਵਲ ਅੱਠਵੀਂ ਤੱਕ ਪੜ੍ਹਾਉਣ ਦਾ ਸਰਟੀਫਿਕੇਟ ਸੀ, ਹਾਲਾਂਕਿ ਉਹ ਕੋਲ ਪੜ੍ਹਾਉਣ ਯੋਗਤਾ ਉਸ ਟੀਚਰ ਨਾਲੋਂ ਵਧੇਰੇ ਸੀ ਜੋ ਸਾਨੂੰ ਹਾਇਰ ਸੈਕੰਡਰੀ ਵਿੱਚ ਪੜ੍ਹਾਇਆ ਕਰਦੀ ਸੀ। ਮੈਂ ਆਪਣੀ ਮੁਸ਼ਕਲ ਸੋਮਾਵਤੀ ਭੈਣ ਜੀ ਨੂੰ ਦੱਸੀ ਅਤੇ ਉਹਨਾਂ ਨੇ ਮੈਨੂੰ ਇਜਾਜ਼ਤ ਦੇ ਦਿੱਤੀ ਕਿ ਮੈਂ ਜਦੋਂ ਚਾਹਾਂ ਉਹਨਾਂ ਦੇ ਘਰ ਪੜ੍ਹਨ ਆ ਸਕਦੀ ਹਾਂ। ਇਸ ਤਰ੍ਹਾਂ ਗਾਹੇ ਬਗਾਹੇ ਮੈਂ ਸੋਮਾਵਤੀ ਭੈਣ ਜੀ ਕੋਲ ਪੜ੍ਹਨ ਜਾਣ ਲੱਗੀ। ਇਸ ਤਰ੍ਹਾਂ ਕਰਨ ਲਈ ਉਹਨਾਂ ਮੇਰੇ ਕੋਲੋਂ ਫੀਸ ਦੀ ਮੰਗ ਨਹੀਂ ਕੀਤੀ। ਪੜ੍ਹਨ ਵਿੱਚ ਮੈਂ ਹੁਸ਼ਿਆਰ ਤਾਂ ਹੈ ਹੀ ਸੀ, ਸਕੂਲ ਦੇ ਹੋਰ ਕੰਮਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੀ ਸਾਂ। ਮੈਨੂੰ ਯਾਦ ਹੈ ਕਿ ਅਸੀਂ ਸਕੂਲ ਵਿੱਚ ਦੋ ਕੁੜੀਆਂ ਨੇ ਯੂਪੀ ਦੀ ਭਾਸ਼ਾ ਵਿੱਚ ਸਕਿੱਟਾਂ ਵੀ ਕੀਤੀਆਂ ਸੀ, ਜੋ ਸਭ ਨੂੰ ਬਹੁਤ ਪਸੰਦ ਆਈਆਂ ਸਨ। ਦਸਵੀਂ ਦੇ ਇਮਤਿਹਾਨ ਆਉਣ ਵਾਲੇ ਸਨ। ਇਹਨਾਂ ਦਿਨਾਂ ਵਿੱਚ ਸਾਡੀ ਦਸਵੀਂ ਕਲਾਸ ਨੇ ਗਿਆਰ੍ਹਵੀਂ ਜਮਾਤ ਨੂੰ ਵਿਦਾਇਗੀ ਪਾਰਟੀ ਦੇਣੀ ਸੀ। ਮੈਂ ਸਹੇਲੀਆਂ ਨਾਲ ਰਲ ਕੇ ਇਸ ਪਾਰਟੀ ਦਾ ਇੰਤਜ਼ਾਮ ਵਿੱਚ ਰੁੱਝੀ ਹੋਈ ਸਾਂ। ਵਿਦਾਇਗੀ ਪਾਰਟੀ ਦਾ ਦੂਜਾ ਦਿਨ ਆ ਗਿਆ। ਅਸੀਂ ਸਾਰੀਆਂ ਕੁੜੀਆਂ ਵਧੀਆ ਵਧੀਆ ਕੱਪੜੇ ਪਾ ਕੇ ਪੁੱਜੀਆਂ। ਪਾਰਟੀ ਸ਼ੁਰੂ ਹੋ ਗਈ। ਅਚਾਨਕ ਮੈਨੂੰ ਕੁਝ ਹੋਰਵੇਂ ਜਿਹੇ ਮਹਿਸੂਸ ਹੋਣ ਲੱਗਿਆ। ਮੈਂ ਸਮਝ ਗਈ ਕਿ ਸਰੀਰ ਦੀਆਂ ਤਬਦੀਲੀਆਂ ਨੂੰ ਮੈਂ ਤਿੰਨ ਸਾਲਾਂ ਤੋਂ ਉਡੀਕ ਰਹੀ ਸਾਂ, ਇਹ ਉਹੀ ਸੀ। ਮੈਂ ਘਰ ਨੂੰ ਭੱਜੀ, ਕਿਉਂਕਿ ਉੱਥੇ ਮੇਰੇ ਕੋਲ ਕੋਈ ਇੰਤਜ਼ਾਮ ਨਹੀਂ ਸੀ। ਘਰ ਆ ਕੇ ਮੈਂ ਮਾਂ ਨੂੰ ਦੱਸਿਆ। ਉਹ ਖਿਝਦੀ ਬੋਲੀ, "ਇਹ ਕੀ ਸਿਆਪਾ ਪਾ ਪਾ ਆ ਪਿਆ?" ਮਾਂ ਦਾ ਬੈਗ ਮੇਰੇ ਸਰੀਰ ਵਿੱਚੋਂ ਇੱਕ ਲਹਿਰ ਵਾਂਗ ਦੌੜ ਗਿਆ। ਜਾਪਿਆ ਜਿਵੇਂ ਕਿਸੇ ਮੇਰੀ ਸੱਤਿਆ ਹੀ ਖਿੱਚ ਲਈ। ਇੱਕ ਡਰ ਜਿਹਾ ਮੇਰੇ ਅੰਦਰ ਬੈਠ ਗਿਆ। ਤੁਸੀਂ ਸੁਣ ਰਹੇ ਸੀ ਦਵਿੰਦਰ ਕੌਰ ਦੀ ਸਵੈ ਜੀਵਨੀ ਦਾ ਭਾਗ ਛੇਵਾਂ, ਮਾਹੌਲ।